ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕਰਨ ਵਾਲੇ ਸਮਾਜ ਨੂੰ ਦੋ ਫਾੜ ਕਰਨਾ ਚਾਹੁੰਦੇ - ਬਾਬਾ ਠਾਕੁਰ ਸਿੰਘ। ਬੀਤੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਈ ਬੇਅਦਬੀ ਦੇ ਸੰਬੰਧੀ ਜਥੇਦਾਰ ਸੰਤ ਬਾਬਾ ਠਾਕੁਰ ਸਿੰਘ ਬਾਬਾ ਬੁੱਢਾ ਦਲ ਨੇ ਕਿਹਾ ਕਿ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸਨ, ਜਿਸ ਨੂੰ ਪੰਜਾਬ ਦੇ ਸਿਆਣੇ ਲੋਕ ਕਾਮਯਾਬ ਨਹੀਂ ਹੋਣ ਦੇਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਅਸ਼ੋਕ ਦੁੱਗਲ ਦੀ ਰਿਪੋਰਟ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਬਚਨ ਹਨ ਸ੍ਰੀ ਦਸਮ ਗ੍ਰੰਥ ਦੇ ਵਿੱਚ ਕਿ ਗੁਰ ਘਰ ਜਨਮ ਤੁਮਾਰੇ ਹੋਏ, ਪਿਛਲੇ ਜਾਤ ਵਰਨ ਸਭ ਖੋਏ, ਜਨਮ ਕੇਸਗੜ੍ਹ ਬਾਸ ਆਨੰਦਪੁਰ, ਹੋਏ ਪੂਤ ਜਾਤ ਤੁਮ ਸਤਿਗੁਰ, ਚਾਰ ਵਰਨ ਕੇ ਏਕੋ ਭਾਈ, ਧਰਮ ਖਾਲਸਾ ਪਦਵੀ ਪਾਈ, ਹਿੰਦੂ ਤੁਰਕ ਤੇ ਜਾਹੇ ਨਿਆਰਾ, ਸਿੰਘ ਮਜ਼ਹਬ ਅਬ ਤੁਮਨੇ ਧਾਰਾ। ਇਸ ਸਾਧ ਸੰਗਤ ਜੀ ਮਿਸ਼ਨ ਨੂੰ ਲੈ ਕਰਕੇ ਜੋ ਸਮੁੱਚਾ ਪੰਜਾਬ ਹੈ ਉਹ ਅੱਗੇ ਵਧ ਰਿਹਾ। ਜਿਵੇਂ ਕਿ ਬਾਬਾ ਫਤਿਹ ਸਿੰਘ ਜੀ ਨੇ ਬੇਨਤੀ ਕੀਤੀ ਸੰਗਤ ਨੂੰ ਕਿ ਏਜੰਸੀਆਂ ਦੇ ਕੰਮ ਹਨ, ਗਲਤ ਅਨਸਰਾਂ ਦੇ ਕੰਮ ਹਨ ਸਮਾਜ ਨੂੰ ਦੋ ਫਾੜ ਕਰਨ ਦੇ ਲਈ। ਸਾਡਿਆਂ ਗੁਰੂਆਂ ਪੀਰਾਂ ਨੇ, ਰਹਿਬਰਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਏਕਤਾ ਲਿਆਉਣ ਦੇ ਲਈ ਔਰ ਬਰਾਬਰਤਾ ਨੂੰ ਕਾਇਮ ਰੱਖਣ ਦੇ ਲਈ। ਪਰ ਇਹ ਜਿਹੜੀ ਬਰਾਬਰਤਾ ਗੁਰੂ ਸਾਹਿਬ ਵੱਲੋਂ ਸਾਨੂੰ ਦਿੱਤੀ ਗਈ ਆ, ਹਰ ਸਮਾਜ ਦਾ ਆਦਮੀ ਉਸ ਨੂੰ ਅਪਣਾ ਰਿਹਾ। ਕੁਝ ਏਜੰਸੀਆਂ ਨੂੰ, ਕੁਝ ਸ਼ਰਾਰਤੀ ਅਨਸਰਾਂ ਨੂੰ ਇਹ ਗੱਲ ਭਾਉਂਦੀ ਨਹੀਂ ਹੈ। ਇਸ ਕਰਕੇ ਇਹੋ ਜਿਹੀ ਗੱਲ ਕਰਮ ਕਰ ਰਹੇ ਆ, ਜਿਵੇਂ ਕਿ ਭੀਮ ਰਾਓ ਦਾ ਬੁੱਤ ਨੂੰ ਨੁਕਸਾਨ ਦੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਬਹੁਤ ਨਿੰਦਣਯੋਗ ਹੈ। ਇਹੋ ਜਿਹੀ ਹਰਕਤ ਨਹੀਂ ਹੋਣੀ ਚਾਹੀਦੀ। ਸਾਰਾ ਪੰਜਾਬ ਸਤਿਗੁਰਾਂ ਦੇ ਨਾਂ ਦੇ ਉੱਤੇ ਘੁੱਗ ਵਸ ਰਿਹਾ, ਆਪਸੀ ਪਿਆਰ ਸਤਿਕਾਰ ਨਾਲ ਰਹਿ ਰਹੇ ਆ, ਇਸ ਤਰ੍ਹਾਂ ਰਹਿੰਦਾ ਰਹੇਗਾ। ਜੇ ਕੋਈ ਅਗਾਂਹ ਵੀ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਆ, ਉਹ ਨਾਕਾਮ ਕੀਤੀ ਜਾਵੇਗੀ। ਬੇਨਤੀ ਮਨਜ਼ੂਰ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਕਿਸੇ ਸ਼ਰਾਰਤੀ ਮਨੁੱਖ ਵੱਲੋਂ ਬੁੱਤ ਦੀ ਬੇਅਦਬੀ ਕੀਤੀ ਗਈ, ਬੁੱਤ ਨੂੰ ਤੋੜਿਆ ਗਿਆ ਹੈ। ਗੁਰੂ ਪਿਆਰਿਓ, ਅਸੀਂ ਗਿਆਨ ਤੋਂ ਕੰਮ ਲੈਣਾ ਹੈ, ਆਪਣੀ ਸਮਝ ਤੋਂ ਕੰਮ ਲੈਣਾ ਹੈ। ਕੁਝ ਜੋ ਸ਼ਰਾਰਤੀ ਲੋਕ ਹਨ, ਮੈਂ ਇੱਥੇ ਕਹਿਣਾ ਚਾਹੁੰਦਾ ਏਜੰਸੀਆਂ ਹਨ, ਜਿਹੜੀਆਂ ਏਜੰਸੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਹਨ ਕਿ ਪੰਜਾਬ ਦੇ ਵਿੱਚ ਆਪਸੀ ਜੋ ਭਾਈਚਾਰਾ ਹੈ ਉਹ ਖਤਮ ਹੋ ਸਕੇ। ਕਿਉਂਕਿ ਗੁਰੂ ਪਿਆਰਿਓ, ਪੰਜਾਬ ਦਾ ਮਾਹੌਲ ਬਹੁਤ ਸੋਹਣਾ ਮਾਹੌਲ ਹੈ, ਇੱਥੇ ਸਾਰੇ ਮਿਲ ਵਰਤ ਕੇ ਰਹਿੰਦੇ ਨੇ। ਕਿਉਂਕਿ ਸਾਨੂੰ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਹੈ, ਸ੍ਰੀ ਗੁਰੂ ਰਵਿਦਾਸ ਜੀਆਂ ਦੀ ਸਿੱਖਿਆ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਸਿੱਖਿਆ ਹੈ। ਗੁਰੂ ਪਿਆਰਿਓ, ਖੰਡੇ ਬਾਟੇ ਦੀ ਜਦੋਂ ਪੋਹਲ ਤਿਆਰ ਹੋਈ, ਇੱਕ ਬਾਟੇ 'ਚ ਹੀ ਸਾਰਿਆਂ ਨੂੰ ਅੰਮ੍ਰਿਤ ਛਕਾਇਆ, ਚਾਹੇ ਕਿਸੇ ਦੀ ਕੋਈ ਹੋਵੇ ਜਾਤ, ਕੋਈ ਬਰਾਦਰੀ ਹੋਵੇ, ਸਾਰਿਆਂ ਨੂੰ ਇੱਕ ਬਾਟੇ 'ਚ ਅੰਮ੍ਰਿਤ ਛਕਾਇਆ। ਪਹਾੜੀ ਆਉਂਦੇ ਰਹੇ, ਕਿ ਸਤਿਗੁਰੂ ਜੀ ਬਾਟੇ ਦੋ ਕਰੋ, ਅਸੀਂ ਉੱਚੀਆਂ ਜਾਤਾਂ ਵਾਲੇ ਹਾਂ, ਸਾਡੇ ਲਈ ਬਾਟਾ ਹੋਰ ਕਰੋ, ਜਿਹੜੀਆਂ ਛੋਟੀਆਂ ਜਿਨ੍ਹਾਂ ਦੀਆਂ ਜਾਤਾਂ ਉਹਨਾਂ ਦਾ ਬਾਟਾ ਵੱਖਰਾ ਕਰੋ। ਸਤਿਗੁਰੂ ਜੀਆਂ ਨੇ ਫਿਰ ਉੱਥੇ ਫਰਮਾਨ ਕੀਤਾ। ਮਹਾਰਾਜ ਕਹਿੰਦੇ, ਜਿਨ ਕੀ ਜਾਤ ਔਰ ਕੁਲ ਮਾਹੀ, ਸਿਕਦਾਰੀ ਨਾ ਭਈ ਕਿਦਾਹੀ, ਤਿਨਹੀ ਕੋ ਸਰਦਾਰ ਬਣਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਮੈਂ ਇਹਨਾਂ ਨੂੰ ਸਰਦਾਰੀਆਂ ਦੇਣ ਵਾਸਤੇ ਆਇਆ ਹਾਂ, ਇਹਨਾਂ ਨੂੰ ਸਰਦਾਰੀਆਂ ਬਖਸ਼ਣ ਵਾਸਤੇ ਆਇਆ। ਬਾਟਾ ਇੱਕ ਹੀ ਹੋਵੇਗਾ, ਉਸੇ ਬਾਟੇ ਦੇ ਵਿੱਚ ਜਿਹੜੀ ਅੰਮ੍ਰਿਤ ਦੀ ਦਾਤ ਤੁਹਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇਗੀ, ਚਾਹੇ ਕਿਸੇ ਦੀ ਕੋਈ ਵੀ ਜਾਤ ਹੋਵੇ, ਕੋਈ ਵੀ ਬਰਾਦਰੀ ਹੋਵੇ। ਗੁਰੂ ਪਿਆਰਿਓ, ਇਸੇ ਤਰੀਕੇ ਨਾਲ ਪੰਗਤ ਦੀ ਮਰਿਆਦਾ ਹੈ। ਅਸੀਂ ਇਕੱਠੇ ਸਾਰੇ ਬੈਠ ਕੇ ਛਕਦੇ ਹਾਂ, ਸਾਡੇ ਵਿੱਚ ਕੋਈ ਵਿਤਕਰਾ ਨਹੀਂ। ਗੁਰੂ ਘਰ ਦੀ ਮਰਿਆਦਾ, ਸਰੋਵਰ ਬਣਾ ਦਿੱਤੇ, ਇਕੱਠੇ ਅਸੀਂ ਇਸ਼ਨਾਨ ਕਰਦੇ ਹਾਂ, ਸਾਡੇ ਵਿੱਚ ਕੋਈ ਵਿਤਕਰਾ ਨਹੀਂ ਹੈ। ਇਹ ਬਸ ਇਸੇ ਹੀ ਚੀਜ਼ ਉੱਤੇ ਚੋਟ ਕੀਤੀ ਜਾ ਰਹੀ ਹੈ ਬਾਰ-ਬਾਰ ਵੱਖੋ ਵੱਖਰੇ ਢੰਗਾਂ ਨਾਲ। ਨਵੇਂ-ਨਵੇਂ ਇਹ ਢੰਗ ਲੱਭ ਲੈਂਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲੜਾਈ ਪਾਈ ਜਾਵੇ, ਜੋ ਹੈ ਫਸਾਦ ਪਾਇਆ ਜਾਵੇ ਪੰਜਾਬ ਦੇ ਵਿੱਚ। ਗੁਰੂ ਪਿਆਰਿਓ, ਅਸੀਂ ਜਿਹੜੇ ਅਜਿਹੇ ਲੋਕ ਨੇ ਉਹਨਾਂ ਨੂੰ ਅਸੀਂ ਸੁਚੇਤ ਵੀ ਕਰਨਾ ਚਾਹੁੰਦੇ ਹਾਂ, ਐਦਾਂ ਦੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਸਾਡੇ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਵੇਗਾ, ਪਰ ਆਪਣਾ ਪੜ੍ਹਿਆ ਤੁਸੀਂ ਵਿਚਾਰ ਲਿਓ, ਜੇ ਪਤਾ ਲੱਗ ਗਿਆ ਹੈ ਭਾਈ ਕੌਣ ਇਹ ਕੰਮ ਕਰਾਂਦਾ ਹੈ, ਕੌਣ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਪੰਜਾਬ ਦਾ, ਫਿਰ ਉਹਦਾ ਗੁਰੂ ਪਿਆਰੋ ਜਿਹੜੀਆਂ ਲੱਤਾਂ ਹਨ ਉਹ ਭਾਰ ਨਹੀਂ ਝੱਲ ਸਕਦੀਆਂ। ਖਾਲਸਾਈ ਰਵਾਇਤਾਂ ਅਨੁਸਾਰ ਉਹਨਾਂ ਨੂੰ ਫਿਰ ਸਜ਼ਾਵਾਂ ਸਖਤ ਦਿੱਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।